ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ 'ਤੇ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਬਹੁਤ ਹੀ ਜ਼ਿਆਦਾ ਟੇਸਟੀ ਆਲੂ ਮਟਰ ਦੀ ਸਬਜ਼ੀ, ਜੋ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਆਲੂ ਪੂਰੀ ਰੋਟੀ ਦੇ ਨਾਲ ਸਰਵ ਕਰ ਸਕਦੇ ਹੋ। ਜਿਹਦੇ ਲਈ ਲਿਆ ਆਪਾਂ ਆਹ ਦੇਖੋ, ਹਰੇ ਮਟਰ ਲਏ ਨੇ, ਇਹਨਾਂ ਨੂੰ ਮੈਂ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਹੋਇਆ। ਟਮਾਟਰ ਲਿਆ ਇੱਕ ਮੀਡੀਅਮ ਸਾਈਜ਼ ਦਾ, ਦੋ ਪਿਆਜ਼ ਲਏ ਨੇ, ਚਾਰ ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, ਲਸਣ ਅਤੇ ਥੋੜ੍ਹਾ ਜਿਹਾ ਅਦਰਕ ਗ੍ਰੇਟ ਕਰਕੇ ਲਿਆ ਅਤੇ ਕਾਜੂ ਲਏ ਨੇਗੇ 10 ਤੋਂ 15। ਅਤੇ ਪਹਿਲਾਂ ਆਪਾਂ ਪਾਵਾਂਗੇ, ਮੈਂ ਇਸ ਨੂੰ ਤੜਕਾ ਦੇਸੀ ਘਿਓ ਦੇ ਵਿੱਚ ਲਗਾਵਾਂਗੀ, ਬਾਕੀ ਤੁਸੀਂ ਆਪਣੀ ਚੋਇਸ ਅਨੁਸਾਰ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ, ਪਰ ਦੇਸੀ ਘਿਓ ਦੇ ਵਿੱਚ ਤੜਕਾ ਲੱਗਿਆ ਹੋਇਆ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਇੱਕ ਪਾ ਦਾਂਗੇ ਬੜੀ ਇਲਾਇਚੀ, 1-2 ਸਕਿੰਟ ਲਈ ਭੁੰਨਾਂਗੇ। ਅਤੇ ਹੁਣ ਆਪਾਂ ਪਾ ਦਾਂਗੇ ਪਿਆਜ਼, ਅਦਰਕ, ਮਿਰਚਾਂ। ਮਿਰਚ ਬਾਕੀ ਤੁਸੀਂ ਆਪਣੇ ਟੇਸਟ ਅਨੁਸਾਰ ਐਡਜਸਟ ਕਰ ਸਕਦੇ ਹੋ। ਕਾਜੂ ਵੀ ਇੱਥੇ ਹੀ ਪਾ ਦਾਂਗੇ ਆਪਾਂ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਹੁਣ ਆਪਾਂ 4 ਤੋਂ 5 ਮਿੰਟ ਲਈ ਭੁੰਨਾਂਗੇ। ਹਾਂ ਦੇਖੋ, ਇਸ ਤਰ੍ਹਾਂ ਬਸ ਹਿਲਾਉਂਦੇ ਹੋਏ। ਅਤੇ ਹੁਣ ਆਪਾਂ ਦੇਖੋ, ਪਿਆਜ਼ ਆਪਣਾ ਟਰਾਂਸਪੇਰੈਂਟ ਜਿਹਾ ਹੋ ਗਿਆ ਅਤੇ ਹੁਣ ਆਪਾਂ ਇੱਥੇ ਐਡ ਕਰ ਦਾਂਗੇ ਟਮਾਟਰ। ਅਤੇ ਟਮਾਟਰ ਨੂੰ ਵੀ ਹੁਣ ਚੰਗੀ ਤਰ੍ਹਾਂ ਸੋਫਟ ਹੋਣ ਤੱਕ ਪਕਾਵਾਂਗੇ। ਇਸ ਤਰ੍ਹਾਂ ਜੋ ਆਪਾਂ ਗ੍ਰੇਵੀ ਤਿਆਰ ਕਰਦੇ ਆ ਨਾ, ਮਸਾਲੇ ਨੂੰ ਪਹਿਲਾਂ ਫਰਾਈ ਕਰਕੇ, ਤਾਂ ਗ੍ਰੇਵੀ ਦਾ ਜੋ ਟੇਸਟ ਆ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਕੇ ਇਨਕਰੀਜ਼ ਹੋ ਕੇ ਆਉਂਦਾ, ਬਹੁਤ ਵਧੀਆ ਲੱਗਦੀ ਹੈ ਖਾਣ ਦੇ ਵਿੱਚ। ਜ਼ਰੂਰ ਟਰਾਈ ਕਰਿਓ ਇਸ ਤਰੀਕੇ ਦੇ ਨਾਲ ਆਲੂ ਮਟਰ ਦੀ ਸਬਜ਼ੀ। ਅਤੇ ਆਹ ਦੇਖੋ, ਆਪਾਂ ਜੋ ਪੇਸਟ ਇਹਦਾ ਤਿਆਰ ਕਰ ਲਿਆ, ਜੋ ਮਸਾਲਾ ਰੈਡੀ ਕੀਤਾ ਸੀ ਬਿਲਕੁਲ ਫਾਈਨ। ਅਤੇ ਸੇਮ ਕੜਾਹੀ ਦੇ ਵਿੱਚ ਆਪਾਂ ਦੁਬਾਰਾ ਤੋਂ ਪਾਵਾਂਗੇ ਦੇਸੀ ਘਿਓ ਦਾ 1 ਚਮਚਾ। ਦੇਖੋ, ਇੱਥੇ ਤੁਸੀਂ ਬਟਰ ਵੀ ਯੂਜ਼ ਕਰ ਸਕਦੇ ਹੋ। ਇਸ ਤਰ੍ਹਾਂ ਤੇਲ ਨੂੰ ਹੋਣ ਦੇਵਾਂਗੇ ਗਰਮ। ਅਤੇ ਇੱਥੇ ਮੈਂ ਪਾ ਰਹੀ ਹਾਂ ਕਸ਼ਮੀਰੀ ਲਾਲ ਮਿਰਚ ਦਾ 1 ਚਮਚ। ਇਹਦੇ ਨਾਲ ਜੋ ਆਪਣੀ ਸਬਜ਼ੀ ਦਾ ਕਲਰ ਆ ਉਹ ਬਹੁਤ ਵਧੀਆ ਆਏਗਾ। ਇਹ ਸਪਾਈਸੀ ਨਹੀਂ ਹੁੰਦੀ ਹੈ, ਸਿਰਫ ਕਲਰ ਵਾਸਤੇ ਹੁੰਦੀ ਆ। ਹਾਂ ਦੇਖੋ, ਅਤੇ ਇਹ ਜਦੋਂ ਪਾਉਣੀ ਆ, ਗੈਸ ਦੀ ਫਲੇਮ ਲੋ ਹੋਣੀ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਇਹਨੂੰ ਹਾਈ ਫਲੇਮ 'ਤੇ ਪਾਓਗੇ ਤਾਂ ਜਲ ਜਾਏਗੀ। ਅਤੇ ਜੀਰਾ ਪਾ ਦਾਂਗੇ। ਆ ਦੇਖੋ, ਜੀਰਾ ਪਾਉਣ ਤੋਂ ਬਾਅਦ ਆਹ ਦੇਖੋ, ਜੋ ਆਪਾਂ ਅਦਰਕ ਗ੍ਰੇਟ ਕਰਕੇ ਲਿਆ ਸੀ ਨਾ, ਉਹ ਪਾ ਦਾਂਗੇ। ਸਬਜ਼ੀ ਇਸ ਤਰ੍ਹਾਂ ਗ੍ਰੇਟ ਕੀਤੇ ਹੋਏ ਅਦਰਕ ਦਾ ਟੇਸਟ ਬਹੁਤ ਵਧੀਆ ਆਉਂਦਾ। ਅਤੇ ਹੁਣ ਨਾਲ ਹੀ ਆਪਾਂ ਪਾ ਦਾਂਗੇ ਪੇਸਟ। ਅਤੇ ਨਾਲੇ ਤੁਹਾਨੂੰ ਫਰੈਂਡ ਰਿਕੁਐਸਟ ਆ, ਜੇ ਤੁਸੀਂ ਮੇਰੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਰੈਸਪੀਆਂ ਦੇਖਣ ਲਈ, ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੈਂ ਕੋਈ ਵੀ ਵੀਡੀਓ ਅਪਲੋਡ ਕਰਾਂ ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ।
ਤੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅੱਗੇ ਆਪਣੇ WhatsApp circle ਦੇ ਵਿੱਚ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ। ਤੇ ਤੁਸੀਂ ਵੀ ਹੁਣ ਦੀਵਾਲੀ ਤੇ ਜ਼ਰੂਰ ਟਰਾਈ ਕਰਿਓ ਇਹ ਸਬਜ਼ੀ ਨੂੰ, ਖਾਣ ਦੇ ਵਿੱਚ ਬਹੁਤ ਟੇਸਟੀ ਆ। ਤੁਸੀਂ ਇਹਨੂੰ ਰੋਟੀ, ਚੌਲਾਂ ਦੇ ਨਾਲ, ਪੂਰੀ ਦੇ ਨਾਲ ਸਰਵ ਕਰ ਸਕਦੇ ਹੋ, ਬਹੁਤ ਟੇਸਟੀ ਲੱਗਦੀ ਹੈਗੀ। ਈਵਨ ਕਿ ਪਰਾਂਠੇ ਦੇ ਨਾਲ ਵੀ ਬਹੁਤ, ਜਿੱਦਾਂ ਆਪਾਂ ਨੂਣ ਵਾਲਾ ਪਰਾਂਠਾ ਲਾਉਂਦੇ ਹਾਂ ਨਾ, ਉਹਦੇ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ। ਤੇ ਮਸਾਲੇ ਨੂੰ ਚੰਗੀ ਤਰ੍ਹਾਂ ਆਇਲ ਰਿਲੀਜ਼ ਹੋਣ ਤੱਕ ਆਪਾਂ ਪਕਾਵਾਂਗੇ। ਆਹ ਦੇਖੋ ਆਇਲ, ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਐਡ ਕਰਾਂਗੇ ਨਮਕ, 1/4 ਚਮਚਾ ਹਲਦੀ ਦਾ, ਹਲਦੀ ਥੋੜ੍ਹੀ ਹੋਈ ਐਡ ਕਰਾਂਗੇ। 3 ਤੋਂ 4 ਮਿੰਟ ਪਕਾਵਾਂਗੇ। ਦੇਖੋ ਆਇਲ ਬਿਲਕੁਲ ਰਿਲੀਜ਼ ਹੋ ਗਿਆ ਤੇ ਗ੍ਰੇਵੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਮਟਰ। ਬਾਕੀ ਜੇ ਤੁਸੀਂ ਚਾਹੋ ਤਾਂ ਪਨੀਰ ਵੀ ਐਡ ਕਰ ਸਕਦੇ ਹੋ, ਪਰ ਮੈਂ ਇਹ ਤੁਹਾਡੇ ਨਾਲ ਆਲੂ ਮਟਰ ਦੀ ਸਬਜ਼ੀ ਸ਼ੇਅਰ ਕੀਤੀ, ਇਸ ਕਰਕੇ ਮੈਂ ਇਹਦੇ ਵਿੱਚ ਆਲੂ ਹੀ ਯੂਜ਼ ਕੀਤੇ। ਤੁਸੀਂ ਇੱਥੇ ਤਿੰਨੋਂ ਚੀਜ਼ਾਂ ਨੂੰ ਕੰਬਾਈਨ ਕਰਕੇ ਵੀ ਯੂਜ਼ ਕਰ ਸਕਦੇ ਹੋ, ਆਲੂ ਪਨੀਰ ਵਿੱਚ ਮਟਰ, ਪਨੀਰ ਵੀ ਐਡ ਕਰ ਸਕਦੇ ਹੋ। ਆਹ ਦੇਖੋ ਮੈਂ ਬੋਇਲਡ ਆਲੂ ਲਏ ਨੇਗੇ ਤੇ ਉਹਨਾਂ ਨੂੰ ਪੀਸਸ ਦੇ ਵਿੱਚ ਕੱਟ ਕਰ ਲਿਆ। ਦੇਖੋ ਆਪਣੀ ਸਬਜ਼ੀ ਹੋ ਗਈ ਆ ਤਿਆਰ ਆਲਮੋਸਟ। ਦੇਖੋ ਕਿੰਨੀ ਵਧੀਆ ਗ੍ਰੇਵੀ ਦੇਖੋ। ਬਾਕੀ ਗ੍ਰੇਵੀ ਦੀ ਥਿਕਨੈਸ ਤੁਸੀਂ ਆਪਣੇ 'ਤੇ ਰੱਖ ਸਕਦੇ ਹੋ, ਗਾੜੀ ਪਤਲੀ, ਮੈਂ ਇਹਨੂੰ ਇਸੇ ਤਰ੍ਹਾਂ ਰੱਖੂੰਗੀ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਬਾਏ।